ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਰਾਤ ਜਿਹੜੀ ਇਹ ਖੇਪ ਮੰਗਾਈ ਆ ਥਰੂ ਡਰੋਨ ਪਾਕਿਸਤਾਨ ਤੋਂ।
ਅ, ਕਿਸ
ਉਹ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਹੈਰੋਇਨ ਦੀ ਇੱਕ ਵੱਡੀ ਖੇਪ ਜਿਹੜੀ ਆ ਉਹ ਸਪਲਾਈ ਕਰਨ ਲਈ ਅਟਾਰੀ ਦੇ ਲਾਗੇ ਬਾਗੜੀਆਂ ਮੋੜ ਤੇ ਖੜਾ। ਇਨਫੋਰਮੇਸ਼ਨ ਦੇ ਬਿਹਾਫ ਤੇ ਸਰਦਾਰ ਬਲਬੀਰ ਸਿੰਘ ਡੀਐਸਪੀ ਸਾਹਿਬ ਨੇ ਉੱਥੇ ਫੌਰੀ ਪੁਲਿਸ ਪਾਰਟੀ ਨੂੰ ਲੈ ਕੇ ਆਪਣਾ ਨਾਕਾ ਲਗਾਇਆ, ਰੇਡ ਕੀਤਾ। ਅਜੇ ਅਜੇ ਫਿਲਹਾਲ ਇਹਨਾਂ ਨੇ ਜਿਹੜੀ ਰਿਕਵਰੀ ਜਿਹੜੀ ਅਸੀਂ ਕੀਤੀ ਆ ਪੰਜ ਕੇਜੀ ਹੈਰੋਇਨ, ਉਹਦੇ ਬਾਰੇ ਇਹਨਾਂ ਨੇ ਦੱਸਿਆ ਵੀ ਆਪਾਂ ਥਰੂ ਡਰੋਨ ਮੰਗਵਾਈ ਆ।
ਹਾਂਜੀ ਅ, ਸਰ, ਕੀ ਮਾਮਲਾ ਜੀ ਹੈ?
ਮਾਮਲਾ ਇਸ ਤਰ੍ਹਾਂ ਜੀ, ਕੱਲ ਕਾਊਂਟਰ ਇੰਟੈਲੀਜੈਂਸ ਦੀ ਟੀਮ ਸਰਦਾਰ ਬਲਵੀਰ ਸਿੰਘ ਡੀਐਸਪੀ ਸਾਹਿਬ ਆਪਣੀ ਇੱਕ ਪੁਲਿਸ ਪਾਰਟੀ ਦੇ ਨਾਲ ਅੱਡਾ ਭਕਨਾ ਵਿਖੇ ਮੌਜੂਦ ਸੀ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਰਸਾਲ ਸਿੰਘ ਸਨ of Kulwant Singh, ਜੋ ਕਿ ਨੌਸ਼ਹਿਰਾ ਢਾਲਾ ਪਿੰਡ ਦਾ ਰਹਿਣ ਵਾਲਾ, ਉਹ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਹੈਰੋਇਨ ਦੀ ਇੱਕ ਵੱਡੀ ਖੇਪ ਜਿਹੜੀ ਆ ਉਹ ਸਪਲਾਈ ਕਰਨ ਲਈ ਅਟਾਰੀ ਦੇ ਲਾਗੇ ਬਾਗੜੀਆਂ ਮੋੜ ਤੇ ਖੜਾ। ਉਸ ਇਨਫੋਰਮੇਸ਼ਨ ਦੇ ਬਿਹਾਫ ਤੇ ਸਰਦਾਰ ਬਲਬੀਰ ਸਿੰਘ ਡੀਐਸਪੀ ਸਾਹਿਬ ਨੇ ਉੱਥੇ ਫੌਰੀ ਪੁਲਿਸ ਪਾਰਟੀ ਨੂੰ ਲੈ ਕੇ ਆਪਣਾ ਨਾਕਾ ਲਗਾਇਆ, ਰੇਡ ਕੀਤਾ। ਉੱਥੋਂ ਜਿਹੜੇ ਆ ਤਿੰਨ ਵਿਅਕਤੀ, ਇੱਕ ਰਸਾਲ ਸਿੰਘ ਸਨ of Kulwant Singh Nowshera Dhalla ਪਿੰਡ, ਇੱਕ ਜਸਕਰਨ ਸਿੰਘ ਤੇ ਅੰਮ੍ਰਿਤਪਾਲ ਸਿੰਘ, ਇੱਕ ਆਪਣੇ ਵਣੀਏ ਦਾ ਰਹਿਣ ਵਾਲਾ ਤੇ ਇੱਕ ਸ਼ੂਰਾ ਪਿੰਡ ਦਾ ਰਹਿਣ ਵਾਲਾ ਜੀ, ਇਹਨਾਂ ਨੂੰ ਗ੍ਰਿਫਤਾਰ ਕੀਤਾ।
ਤੇ ਸਰ, ਇਹ ਖੇਪ ਅ, ਕਦੋਂ ਮੰਗਾ ਮੰਗਾਇਆ ਸੀ ਇਹਨਾਂ ਨੇ?
ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਰਾਤ ਜਿਹੜੀ ਇਹ ਖੇਪ ਮੰਗਾਈ ਆ ਥਰੂ ਡਰੋਨ ਪਾਕਿਸਤਾਨ ਤੋਂ।
ਅ, ਕਿਸ ਜਗ੍ਹਾ ਦੇ ਵਿੱਚ?
ਇਹਨਾਂ ਇਹਦਾ ਸੈਕਟਰ ਅਟਾਰੀ ਦੇ ਲਾਗੇ ਚਾਗੇ ਹੀ ਇਹਨਾਂ ਨੇ ਜਿਹੜਾ ਵੀ ਦੱਸਿਆ ਹੋਇਆ ਵਾ ਕਿ ਉੱਥੋਂ ਅਸੀਂ ਮੋਬਾਈਲ ਦੀ ਲੋਕੇਸ਼ਨ ਤੇ ਇਹ ਮੰਗਵਾਈ ਹੈ ਖੇਪ। ਤੇ
ਤੇ ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਤਿੰਨਾਂ ਦਾ, ਮਤਲਬ ਕੀ ਕੰਮ ਕੁਮ ਕੀ ਕਰਦੇ ਆ?
ਬੈ ਬੈਕਗਰਾਉਂਡ ਇਹਨਾਂ ਦੇ ਪਿੰਡ ਜਿਹੜੇ ਆ ਬਾਰਡਰ ਬੈਲਟ ਦੇ ਨਾਲ ਨਾਲ ਆ, ਤੇ ਉੱਥੇ ਇਹਨਾਂ ਨੇ ਅਜੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਇਹਨਾਂ ਦੇ ਕੰਟੈਕਟ ਕਿੱਦਾਂ ਆਏ ਆ ਤੇ ਕਿਹੜੇ ਬੰਦੇ ਨੇ ਇਹਨਾਂ ਨੂੰ ਨੰਬਰ ਦਿੱਤਾ ਜਾਂ ਇਹਨਾਂ ਦੀ ਗੱਲ ਕਰਾਈ ਆ, ਤੇ ਉਹ ਆਪਾਂ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਇਹਦੇ ਵਿੱਚ ਕੋਈ ਸਰ ਅ, ਪਾਕਿਸਤਾਨੀ ਕੋਈ ਤਸਕਰ ਦਾ ਨਾਮ ਨੂਮ ਆਇਆ ਸਾਹਮਣੇ ਜਿਨ੍ਹਾਂ ਕੋਲ ਮੰਗਾਇਆ ਸੀ?
ਅਜੇ ਅਜੇ ਫਿਲਹਾਲ ਇਹਨਾਂ ਨੇ ਜਿਹੜੀ ਰਿਕਵਰੀ ਜਿਹੜੀ ਅਸੀਂ ਕੀਤੀ ਆ ਪੰਜ ਕੇਜੀ ਹੈਰੋਇਨ, ਉਹਦੇ ਬਾਰੇ ਇਹਨਾਂ ਨੇ ਦੱਸਿਆ ਵੀ ਆਪਾਂ ਥਰੂ ਡਰੋਨ ਮੰਗਵਾਈ ਆ। ਅਜੇ ਕੋਈ ਹੋਰ ਗੱਲਬਾਤ ਜਿਹੜੀ ਆ ਉਹ ਮਾਨਯੋਗ ਅਦਾਲਤ ਪਾਸੋਂ ਛੇ ਤਰੀਕ ਤੱਕ ਦਾ ਪੁਲਿਸ ਰਿਮਾਂਡ ਜਿਹੜਾ ਉਹ ਲਿਆ ਗਿਆ ਤੇ ਉਹਦੇ 'ਚ ਇਹਨਾਂ ਕੋਲ ਪੁੱਛਗਿੱਛ ਕੀਤੀ ਜਾਊਗੀ। ਵੀ ਪਹਿਲਾਂ ਨਹੀਂ ਜੀ, ਫਰੈਸ਼ ਹੀ ਆ, ਪਹਿਲਾਂ ਇਹਨਾਂ ਦੇ ਕੋਈ ਕੇਸ ਜਿਹੜਾ ਨਹੀਂ ਦਰਜ ਹੋਣਾ।
ਤੇ ਇਹਨਾਂ ਦੇ ਖਿਲਾਫ ਪਹਿਲੇ ਵੀ ਕੋਈ ਕੇਸ ਕੁਸ ਦਰਜ ਹੈ? ਤੇ ਸਰ, ਇਹਨਾਂ ਕੋਲ ਕੋਈ ਮੋਬਾਈਲ ਬਰਾਮਦ ਕੀਤੇ ਗਏ ਇਹਨਾਂ?
ਆ ਉਹਨਾਂ ਦੇ ਫੋਰੈਂਸਿਕ ਆਪਾਂ ਭੇਜਾਂਗੇ, ਲੈਬ ਤੇ ਭੇਜਾਂਗੇ ਤੇ ਉਹਦੇ ਦੇ ਵਿੱਚੋਂ ਅੱਗੇ ਜਿਹੜਾ ਇਹਨਾਂ ਦੇ ਲਿੰਕਾਂ ਦਾ ਪਤਾ ਲੱਗਿਆ ਜਾਊਗਾ।
ਤੇ ਸਰ, ਜਿਸ ਤਰ੍ਹਾਂ ਮਤਲਬ ਕਿ ਇਹ ਤਿੰਨ ਬੰਦੇ ਜੋ ਹੈਗੇ, ਜੋ ਇਹਨਾਂ ਕੋਲ ਸਕੂਟੀ ਦੇ ਵਿੱਚੋਂ ਬਰਾਮਦ ਕੀਤੇ ਗਏ ਆ ਹੈਰੋਇਨ ਦੀ ਖੇਪ, ਔਰ ਇਹ ਇਹਦੇ ਵਿੱਚ ਕੁਝ ਪਤਾ ਲੱਗਾ ਕਿ ਹਾਂ ਇਹ ਕਿੱਧਰ ਕਿਸ ਜਗ੍ਹਾ ਜਾ ਰਹੇ ਸੀ ਸਪਲਾਈ ਕਰਨ ਵਾਸਤੇ ਜਾਂ ਕਿਸ ਨੂੰ ਦੇਣ ਜਾ ਰਹੇ ਸੀ, ਜਾਂ ਉਹਨਾਂ ਦੇ ਬਾਰੇ ਕੁਝ ਪਤਾ ਲੱਗਾ?
ਜੀ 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 ਇਹਨਾਂ ਨੂੰ ਫੋਨ ਆਉਣਾ ਹੁੰਦਾ ਵਾ, ਇਹਨਾਂ ਨੂੰ ਖਿਲਾਰ ਦਿੱਤਾ ਜਾਂਦਾ ਵਾ ਵੀ ਤੁਸੀਂ ਫਲਾਣੀ ਜਗ੍ਹਾ ਤੇ ਖਲੋ ਜਾਓ। ਉੱਥੇ ਫੋਨ ਤੇ ਫਿਰ ਇਹਨਾਂ ਨੂੰ ਡਾਇਰੈਕਸ਼ਨਾਂ ਮਿਲਦੀਆਂ ਵਾ। ਤੇ ਉਹ ਅਹ, ਮਾਨਯੋਗ ਆਪਣੇ ਸਰਦਾਰ ਡੀਐਸਪੀ ਸਾਹਿਬ ਬਲਵੀਰ ਸਰ ਨੂੰ ਇਨਫੋਰਮੇਸ਼ਨ ਮਿਲ ਗਈ ਕਿ ਉੱਥੇ ਇਸ ਤਰ੍ਹਾਂ ਦੀ ਕੋਈ ਬੰਦੇ ਖੜੇ ਆ, ਤੇ ਉੱਥੇ ਫਿਰ ਇਹਨਾਂ ਦੀ ਗ੍ਰਿਫਤਾਰੀ ਹੋ ਗਈ।
ਤੇ ਇਹਨਾਂ ਦੀ ਉਮਰ ਕੀ ਹੈ ਸਰ, ਅ, ਰਸਲ ਦੀ, ਜਸਕਰਨ ਤੇ ਅੰਮ੍ਰਿਤਪਾਲ ਦੀ?
ਰਸਾਲ ਸਿੰਘ ਦੀ ਜਿਹੜੀ ਉਮਰ ਆ, ਉਹ ਤੇ ਕੋਈ ਪੰਜਾਹ ਦੇ ਲਾਗੇ ਚਾਗੇ ਆ, ਪੰਤਾਲੀ ਤੋਂ ਪੰਜਾਹ ਦੇ ਵਿੱਚ ਹੋਊਗੀ। ਬਾਕੀ ਪੱਚੀ ਪੱਚੀ, ਸਤਾਈ ਸਤਾਈ ਸਾਲ ਦੇ ਨੇ ਦੋਵੇਂ।
ਤੇ ਸਰ, ਜਿੱਦਾਂ ਕੰਮ ਕੁਮ ਮਤਲਬ ਕਿ ਐਜ਼ ਏ ਕਿਸਾਨ ਹੈਗੇ ਨੇ ਜਾਂ ਕੋਈ ਹੋਰ ਕੋਈ ਪ੍ਰਾਈਵੇਟ ਕੰਮ ਕਰਦੇ ਆ ਜਾਂ ਕੋਈ ਬਿਜ਼ਨਸ ਹੈਗਾ ਇਹਨਾਂ ਦਾ ਵੱਖਰਾ ਕੋਈ ਜੋ?
ਨਹੀਂ, ਕਿਸਾਨੀ ਕਰਦੇ ਆ ਜੀ ਇਹ, ਹਾਂਜੀ, ਲੋਕਲੀ ਫਾਰਮਰ।